ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜੀ ਸਵੇਰ ਦਾ ਗਾ, 7 ਵੱਜ ਚੁੱਕੇ ਨੇਗੇ ਤੇ ਬੱਚੇ ਹਜੇ ਬੈਠੇ ਨੇਗੇ, ਜਾਣੀ ਕਿ ਪਏ ਨਹੀਂ, ਖੇਡੀ ਜਾਂਦੇ ਨੇਗੇ। ਤੇ ਮੈਂ ਸੁਖਮਨ ਨੂੰ ਕਿਹਾ ਸੀ, ਮੈਂ ਕਿਹਾ ਭਾਈ ਆਪਣੇ ਕੰਬਲਾਂ ਕੁੰਬਲਾਂ ਦੀ ਤਹਿ ਲਾ ਦੇ। ਤੇ ਰਾਤ ਚਾਰੇ ਜੋਤ, ਨੀਤੂ, ਸੁਖਮਨ, ਗੁਰਮਨ, 11 ਵੱਜ ਗਏ ਇਹਨਾਂ ਨੂੰ, 11:30, ਚੌੜ ਕਰਦਿਆਂ ਨੂੰ। ਇਕੱਠੇ ਮਸਾਂ ਹੋਏ ਨੇ ਹਨਾ। ਤੇ ਇਕੱਠੇ ਮਤਲਬ ਅਸੀਂ 3-4 ਸਾਲਾਂ ਬਾਅਦ ਰਾਤ ਕੱਟੀ ਹੋਊ ਹਨਾ ਜੋਤ, 3-4 ਸਾਲ ਹੋ ਗਏ। ਰਾਤ 3-4 ਸਾਲਾਂ ਬਾਅਦ ਕੱਟੀ ਹੈਗੀ ਤੇ ਜਵਾਕ ਚੌੜ ਬਹੁਤ ਕੀਤੀ ਇਹਨਾਂ ਨੇ ਹਨਾ। ਤੇ ਸਵੇਰ ਦਾ ਟਾਈਮ ਹੈ ਤੇ ਹੁਣ ਜਿਹੜੇ ਤਰਸੇਮ ਨੇ ਦਿਹਾੜੀ ਰੱਖੇ ਹੋਏ ਨੇਗੇ, ਖੇਤ ਜੀਰੀ ਚ ਡਾਲ ਲਾਉਂਦੇ ਨੇਗੇ ਬੀਜੀ ਹੋਈ ਚ, ਤੇ ਉਹ ਵੀ ਆ ਗਏ ਨੇਗੇ, ਕਿਉਂਕਿ ਹੁਣ ਪਹਿਲਾਂ ਕੱਖ ਕੁੱਖ ਵੱਢਣਗੇ, ਪਵਾਉਣਗੇ, ਫੇਰ ਖੇਤ ਜਾਣਗੇ ਤੇ ਫੇਰ ਦੂਜੇ ਆਉਣਗੇ। ਜਿਹੜੇ ਪਹਿਲਾਂ ਆਉਣੇ ਨੇ ਦੋ ਜਣੇ, ਉਹ ਪਹਿਲਾਂ ਆਏ ਨੇ।
ਲਾਈਟ ਆ ਗਈ, ਕਰੀ ਆ ਪਾ ਇੱਕ। ਪਰ ਤਾਂ ਬਸ ਇੱਕ ਭਰ ਦੇ ਤੇ ਤਿੰਨ ਜਣੇ ਫੇਰ ਲੈ ਜਾਂਦੇ।
ਇੱਕ ਕੈਂਪਰ ਨਾਲ ਤਾਂ ਦੁਪਹਿਰਾ ਲੰਘ ਜੂ।
ਸੁਨਾ ਰਹਿੰਦਾ ਉਹ ਭਰ ਲੈਣਾ, ਉਹ ਹੀ ਭਰ ਦਿੰਦੀ ਆ।
ਅੱਜ ਤਾਂ ਬੰਦੇ ਘੱਟ ਡੋਲਣਗੇ, ਬੁੜੀਆਂ ਹੀ ਬਾਹਲਾ ਡੋਲਦੀਆਂ ਨੇ।
ਲੋ ਜੀ, ਕੰਮ ਹੋਈ ਜਾਂਦੇ ਨੇ।
ਸਿੱਧਾ ਕੈਮਰਾ ਫੜ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਜੋ ਟਾਈਮ ਹੈ 7 ਵਜੇ ਨੇ ਸਵੇਰ ਦੇ, ਤੇ ਮੇਰੇ ਕੰਮ ਵਾਲੇ ਵੀ ਮੇਰੇ ਭਾਈ ਆ ਗਏ ਨਾਲ। ਜਿਹੜੇ ਕੰਮ ਵਾਲੇ ਨੇ ਭਾਈਆਂ ਵਾਂਗੂ ਰੱਖਾਂਗੇ ਤਾਂ ਕੰਮ ਵਧੀਆ ਕਰਦੇ ਨੇ। ਭੈਣ ਦੇ ਚੈਨਲ ਤੋਂ ਅੱਜ ਦੋ ਗੱਲਾਂ ਕਰ ਲਈਏ। ਤੇ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਭੈਣ ਆਈ ਹੈ, ਸਾਨੂੰ ਬਹੁਤ ਚਾਅ ਗਾ। ਤੇ ਵੀਡੀਓ ਸਾਡੀ ਲਾਈਕ ਕਰੋ, ਨਾਲੇ ਦੇਖੋ ਤੇ ਨਾਲੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੇ ਦਿਨ ਭਰ ਤੁਹਾਨੂੰ ਦਿਖਾਵਾਂਗੇ ਖੇਤ ਬੰਨੇ ਦਾ ਮਾੜਾ ਮੋਟਾ ਬਲੌਗ, ਜੇ ਭੈਣ ਉਧਰ ਗਈ ਬਾਹਰਲੇ ਘਰ। ਤੇ ਬਣੇ ਰਹੋ ਬਲੌਗ ਨਾਲ, ਧੰਨਵਾਦ।
ਲੋ ਜੀ, ਬੀਬੀ ਪਰ ਲੱਗ ਗਈ ਆ ਰੋਟੀ। ਕਹਿੰਦੀ ਅੱਜ ਕੱਪੜੇ ਦਵਾ ਕੇ ਲਿਆਵਾਂਗੇ। ਮੈਂ ਕਿਹਾ ਗਰਮੀਆਂ, ਕੀ ਕਰਨੇ ਨੇ ਕੱਪੜੇ, ਹੈਗੇ ਨੇ।
ਫਰਜ਼ ਹੀ ਬਣਦਾ ਹੈਂ। ਮਸਾਂ ਮੇਰੀਆਂ ਦੋਹਤੀਆਂ ਆਈਆਂ ਨੇ ਨਾਨਕੇ ਤੇ।
ਮਤਲਬ 4 ਸਾਲਾਂ ਬਾਅਦ ਰਾਤ ਕੱਟੀ ਹੋਊ ਅਸੀਂ, ਹਨਾ? 4 ਸਾਲ ਹੋ ਗਏ।
ਨੇ ਪੈਸੇ।
ਹਾਂ।
ਤੇ ਜਾਵਾਂਗੇ ਭਾਈ। ਵਿਚਾਰਾ ਇਹਦੀ ਕਮਾਈ 'ਚ ਵੀ ਰੱਬ ਬਰਕਤ
ਹੋਰ ਕੋਈ ਨਹੀਂ ਭੁੱਖਾ ਹੁੰਦਾ, ਕੱਪੜੇ ਲੀੜੇ ਦਾ ਮਾਣ ਤਾਣ ਹੁੰਦਾ, ਹਨਾ।
ਪੁੱਤ ਨੂੰ ਰੱਬ ਪੋਤੇ ਪੋਤਿਆਂ ਨੂੰ ਤੰਦਰੁਸਤੀ ਰੱਖੇ ਸਾਰਿਆਂ ਨੂੰ ਇਹਨਾਂ ਨੂੰ।
ਹੁਣ ਸਾਡੀ ਸਲਾਹਵੰਤੀ ਚੱਕਦੀ ਹੈ ਝਾੜੂ। ਪਹਿਲਾਂ ਆਪਦੇ ਕੱਪੜੇ ਧੋਤੇ ਨੇ, ਭਾਂਡੇ ਮਾਂਜੇ ਨੇ।
ਵਿਚਾਲੇ ਰਹਿ ਗਏ ਕੱਪੜੇ ਵੀ। ਫਟਾਫਟ ਰੋਟੀ ਪਕਾ।
ਮਤਲਬ ਧੋਤੇ ਗਏ, ਸੁਕਾਉਣ ਵਾਲੇ ਰਹਿ ਗਏ ਹਨਾ ਹੁਣ।
ਤੇ ਭੈਣ ਨੂੰ ਖੁੱਲੇ ਜਿਹੇ ਪੈਸੇ ਦੇ ਦੇ ਤਰਸੇਮ ਨੇ, ਚੱਲਾਂਗੇ ਆਪਾਂ ਭੀਖੀ।
ਹੋਰ
ਧੰਨਵਾਦ।
ਮੈਂ ਉਹ ਖਿੱਚ ਵਾਲੀ ਆ, ਮੈਂ ਤੁਹਾਨੂੰ ਬੱਸ ਤੇ ਜਾਣਾ।
ਨਹੀਂ ਤਾਂ ਫਿਰ ਗੱਡੀ ਤੇ ਵੀ ਲੈ ਜਾਣਾ ਸਾਨੂੰ ਇਹਦਾ।
ਹੋਰ ਕਰ ਲੈਣ ਦੋ, ਕੋਈ ਨਾ, ਇਹਨੂੰ ਕੰਮ ਕਰ ਲੈਣ, ਕੰਮ ਵੀ ਜ਼ਰੂਰੀ ਆ।
ਤੇ ਟਾਈਮ ਮੱਲੋ ਮੱਲੀ ਲੱਗ ਜਾਂਦਾ ਉੱਥੇ ਫਿਰ, ਹਨਾ? ਮੱਲੋ ਮੱਲੀ ਟਾਈਮ ਲੱਗ ਜਾਂਦਾ, ਚੱਲ ਮਨਪਸੰਦ ਦੀਆਂ ਚੀਜ਼ਾਂ।
ਕੱਲਾ ਜਣਾ ਹਨਾ ਹਾਲ।
ਹੋਰ।
ਅੱਗ ਕਿਰ ਗਈ, ਲੈ ਮੈਂ ਰੜਾ ਦੇਣੀ ਰੋਟੀਆਂ ਤਾਂ।
ਨਾ, ਮੈਂ ਰਾਤ ਰੋਟੀ ਪਕਾ ਕੇ ਮੈਂ ਨਹਾ ਲੂੰ।
ਛੇਤੀ ਬਣ ਜਾਣਗੀਆਂ।
ਅੱਜ ਤਾਂ ਬੰਦੇ ਘੱਟ ਨੇ, ਹੁਣ ਲੈ ਜਾਂਦੇ ਨੇ। ਰੋਟੀ ਨੂੰ ਕੋਈ ਚਿਰ ਨਹੀਂ ਲੱਗਦਾ ਚੁੱਲ੍ਹੇ ਤੇ।
ਬੀਬੀ ਨੂੰ ਉੱਥੇ ਨਾ ਬੁੱਗ ਰਸੋਈ 'ਚ ਖੜ ਕੇ ਲਾਹੁਣੀ ਔਖੀ ਲੱਗਦੀ ਆ, ਚੁੱਲ੍ਹੇ ਤੇ ਬਹਿ ਕੇ ਲਾਹੁਣੀ ਕਹਿੰਦੀ ਮੈਨੂੰ ਸੌਖੀ ਲੱਗਦੀ ਆ, ਕਿਉਂਕਿ ਗੋਡੇ ਦੁਖਦੇ ਨੇ। ਤੇ ਇੱਕ ਪੈਰ ਤੇ ਛਾਲਾ ਜਿਹਾ ਹੋ ਕੇ ਜ਼ਖਮ ਹੋਇਆ ਪਿਆ, ਇਹਦੇ ਕਰਕੇ। ਹੁਣ ਤਾਂ ਸੁੱਕ ਗਿਆ, ਹਲਦੀ ਹੁਲਦੀ ਲਾਉਂਦੀ ਆ ਭੁੱਕ ਕੇ, ਹਨਾ।
ਹੁਣ ਤਾਂ ਪੁੱਤ ਠੀਕ ਹੈਗਾ। ਤੇ ਮੈਥੋਂ ਫਿਰ ਹੋਰ ਕੰਮ ਹੁੰਦਾ ਨਹੀਂ, ਅਮਨ ਕਰ।
ਤੋਰੇ ਫੇਰੇ ਵਾਲਾ ਸਾਰਾ ਅਮਨ ਕਰੂਗੀ, ਸਾਫ ਸਫਾਈ ਆ, ਕੱਪੜਾ ਲੀੜਾ। ਹੁਣ ਪ੍ਰਭਜੋਤ ਤਾਂ ਤੜਕੇ ਆ ਸੀਸੀਆਂ ਜਿਹੀਆਂ ਚ ਕੀ ਆ ਸੀਸੀਆਂ ਜਿਹੀਆਂ ਚ?
ਪਤਾ ਨਹੀਂ ਕੀ ਹੈ ਇਹ ਜੂਸ ਜੇ ਤਾਂ ਤੈਨੂੰ ਲਿਆਂਦਾ ਗਾ।
ਸੀਸੀਆਂ ਜਿਹੀਆਂ ਚੱਕੀ ਫਿਰਦੀ ਆ ਤੜਕੀ ਸੀਸੀਆਂ ਜਿਹੀਆਂ। ਟਾਈਮ ਹੈ 7:15 ਹੋ ਗਏ। 7:15 ਵਜੇ ਰੋਟੀ ਲੱਗੀ ਆ ਬੀਬੀ। ਚੁੱਲ੍ਹੇ ਦੀ ਰੋਟੀ ਖਾਵਾਂਗੇ ਅੱਜ, ਮੈਂ ਤਾਂ ਬਾਹਲੇ ਦਿਨ ਹੋ ਗਏ ਚੁੱਲ੍ਹੇ ਦੀ ਰੋਟੀ ਨਹੀਂ ਖਾਧੀ।
ਚੁੱਲ੍ਹੇ ਦੀ ਰੋਟੀ।
ਓਏ, ਚੁੱਲ੍ਹੇ ਦੀ ਰੋਟੀ ਸਵਾਦ ਲੱਗਦੀ ਆ, ਹਨਾ?
ਗੈਸ ਤਾਂ ਪੜਦਾ ਵਾਲੀ ਰੋਟੀ ਆ, ਚੁੱਲ੍ਹੇ ਤੇ ਬਾਹਲੀ ਲੱਗਦੀ ਆ ਵਧੀਆ।
ਬਸ ਆ ਸਾਡੇ ਰੋਟੀ ਥੋੜੀਆਂ ਹੁੰਦੀਆਂ ਨੇ, ਅੱਗ ਮਚਾਉਣ ਦੀ ਘੋਲ ਕਰ ਲੈਣਾ, ਗੈਸ ਤੇ ਹੀ ਲਾ ਲੈਣੇ ਆਂਗੇ।
ਬਾਹਲੇ ਤਾਂ ਸਿਆਣੇ ਬੰਦੇ ਆ।
ਹਾਂ। ਲੋ ਜੀ, ਇਸ ਤਰ੍ਹਾਂ ਇਹ ਸਾਰਾ ਅਮਨ ਝਾੜੂ ਲਾਊ। ਪਹਿਲਾਂ ਇਹਨੂੰ ਐ ਹੋ ਜਾਣਾ ਵੀ ਲਾਈਟ ਨਾ ਵਗ ਜੇ, ਲਾਈਟ ਜਾਣ ਵਾਲੇ ਕੰਮ ਕਰਦੀ ਹੈਗੀ। ਇੱਧਰ ਗਲੀ ਸਾਡੀ ਹੋਈ ਹੈ, ਗਲੀ ਸਾਰੀ। ਉਹ ਤਾਏ ਕਾ ਘਰ ਆ, ਤਾਏ ਕਾ ਘਰ ਆ ਸਾਹਮਣੇ, ਆਪਣਾ ਬਾਹਰਲਾ ਘਰ ਆ, ਤੁਸੀਂ ਜਾਣਦੇ ਦੇਖਦੇ ਹੋ ਰੋਜ਼ ਵਲੌਗ 'ਚ।
ਵਧੀਆ ਹੈ।
ਕੁੜਤੇ ਪਜਾਮੇ ਵਾਲਾ ਗਾ ਹੰਡਣ ਵਾਲਾ, ਇਹ ਨਾ ਆਪਾਂ ਪੰਜਾਬੜ ਹੈਗਾ, ਇਹਦੇ ਨਾਲ ਸੁਖਮਨ ਦੇ, ਆਪਣੀ ਗੁਰਮਨਜੋਤ ਦੇ ਤੇ ਆਪਣੀ ਨੀਟੂ ਦੇ ਇਹਦੇ ਪਲਾਜ਼ੋ ਬਣਾਵਾਂਗੇ ਪਜਾਮੇ, ਕਿਉਂਕਿ ਰਾਤ ਨੂੰ ਨਾ ਹਲਕੇ ਜਿਹੇ ਪਾਉਣ ਨੂੰ, ਦਿਨੇ ਤੇ ਲੋਰਾਂ ਲੂਰਾਂ ਪਾਈ ਫਿਰਦੀਆਂ ਨੇ। ਇਹਨਾਂ ਤਿੰਨਾਂ ਭੈਣਾਂ ਦੇ ਦੋਨਾਂ ਦੀ ਬਣਨਗੇ ਜ਼ਿਆਦਾਤਰ, ਇਹ ਤਾਂ ਘੱਟ ਪਾਉਂਦੀ ਆ ਸੁਖਮਨ ਤਾਂ। ਇਹ ਨੀਟੂ ਦੇ ਤੇ ਗੁਰਮਨ ਦੇ ਪਜਾਮੇ ਬਣਨਗੇ ਇਹ। ਤੇ ਆਹ ਚੁੰਨੀਆਂ ਨੇਗੀਆਂ ਤੇ ਬਾਕੀ ਆ ਤੁਸੀਂ ਸੂਟ ਮੇਰੇ ਦੇਖੇ ਹੋਣੇ ਆ, ਦੋ ਸੂਟ ਮੇਰੇ ਨੇਗੇ ਤੇ ਇਹ ਸੂਟ 700-700 ਦੇ ਆਏ ਨੇ ਪ੍ਰਿੰਟ ਵਾਲੇ। ਇਹ 700-700 ਵਾਲੇ ਪ੍ਰਿੰਟ ਵਾਲੇ ਚੁੰਨੀ, ਆਹ ਚੁੰਨੀਆਂ ਇਹ ਡਾਈ ਕਰਾਉਣ ਦਾ ਸਾਨੂੰ ਟਾਈਮ ਨਹੀਂ ਸੀ ਲੱਗਿਆ ਕਿਉਂਕਿ ਗਰਮੀ ਜ਼ਿਆਦਾ ਸੀਗੀ, ਹਨਾ। ਤੇ ਆਹ ਸਰਦਾਰ ਜੀ ਦਾ ਕੁੜਤਾ ਪਜਾਮਾ, ਜਿੰਨੇ ਦਿੱਤੇ ਸੀ ਇਹਨਾਂ ਨੇ ਪੈਸੇ ਸਾਰੇ ਖਰਚ ਹੋ ਗਏ। ਤੇ ਆਹ ਸੁਖਮਨ ਹੋਰਾਂ ਦੇ ਸੂਟ ਨੇ ਤਿਆਰ ਕਰਵਾਏ ਹੋਏ।
ਟਾਈ ਡਾਈ ਚੁੰਨੀਆਂ ਨੇ ਇਹਨਾਂ ਨਾਲ। ਚੁੰਨੀ ਜੋਤ ਕੋਲ ਸੋਹਣੀ ਜਿਹੀ ਤੈਅ ਮਾਰੀ ਬੈਠਾ।
ਮਹਾਰਾਜ ਮੇਰੇ ਪਰਿਵਾਰ ਨੂੰ ਤੰਦਰੁਸਤੀ ਰੱਖੇ ਤੇ ਖੁਸ਼ ਹੋ ਕੇ ਪੈਸੇ ਦਿੱਤੇ ਨੇ ਮੇਰੇ ਨੂੰਹ ਪੁੱਤ ਨੇ, ਖੁਸ਼ ਹੋ ਕੇ ਕੁੜੀ ਕੱਪੜੇ ਲਿਆਈ ਹੈ। ਮਹਾਰਾਜ ਇਹਨਾਂ ਨੂੰ ਹੰਢਾਉਣ ਦਾ ਬਲ ਬਖਸ਼ੇ ਤੇ ਮੇਰੇ ਪੋਤੇ ਨੂੰ, ਮੇਰੇ ਬੱਚੇ ਨੂੰ, ਤਰਸੇਮ ਨੂੰ, ਨੂੰਹ ਨੂੰ, ਪੁੱਤ ਨੂੰ, ਪੋਤੀ ਨੂੰ, ਸਾਰਿਆਂ ਨੂੰ ਤੰਦਰੁਸਤੀ ਰੱਖੇ ਰੱਬ। ਮੈਂ ਪਾਉਣ ਵਾਲਿਆਂ ਨੂੰ, ਨਾ ਦੇਣ ਵਾਲਿਆਂ ਨੂੰ।
ਪਾਉਣ ਵਾਲੇ ਤੇ ਦੇਣ ਵਾਲੇ ਨੂੰ ਤੰਦਰੁਸਤੀ ਰੱਖੇ ਰੱਬ ਭਾਈ। ਲੋ ਜੀ। ਹੁਣ ਸਾਲ ਤੇ ਸਾਲ ਨੂੰ ਲਵਾਂਗੇ, ਆਉਂਦੀਆਂ ਜੂਨ ਦੀਆਂ ਛੁੱਟੀਆਂ ਨੂੰ। ਲੋ ਜੀ।
ਫਿਰ ਕੀ ਕਰੇ, ਰੋਜ਼ ਬਣਦੇ ਵੀ ਨਹੀਂ ਕੱਪੜੇ।
ਹੋਰ ਭਾਈ ਮਹਿੰਗਾਈ ਵਾਲੀ ਹੈ।
ਮਹਿੰਗਾਈ ਵਾਲੀ ਹੈ, ਖਰਚੇ ਨੇ।
ਜਦੋਂ ਆਪਾਂ ਨੂੰ ਨਾ ਦੇਣੇ ਪੈਂਦੇ ਨੇ ਕੋਲੋਂ, ਉਦੋਂ ਪਤਾ ਲੱਗਦਾ ਹੈਗਾ ਜੀ।
ਤੇ ਮਹਾਰਾਜ ਰੱਖੇ ਸੱਚੇ
ਮਹਿੰਗਾਈ ਵਾਲੀ ਹੈ ਕੱਪੜਿਆਂ ਦੀ। ਇਸ ਤਰ੍ਹਾਂ ਚੁੰਨੀਆਂ ਨੇ ਇਹਨਾਂ ਦੇ ਟਾਈ ਡਾਈ। ਬਾਕੀ ਤੁਹਾਨੂੰ ਦਿਖਾਉਣੇ ਆਂਗੇ, ਇਹ ਇਹਨਾਂ ਦੀ ਦੁਕਾਨ ਹੈਗੀ ਕੱਪੜੇ ਦੀ, ਹਨਾ। ਭੈਣਾਂ ਕੋਈ ਵੀ ਜੋ ਵੀ ਕੱਪੜਾ ਲੈਂਦੀਆਂ ਨੇ, ਬੀਬੀ ਚੁੰਨੀਆਂ ਚਾਨੀਆਂ ਲਿਆਈ, ਇਹ ਨਾ ਇਕੱਠੀਆਂ ਚੁੰਨੀਆਂ ਕਰਕੇ ਇਹਨਾਂ ਨੂੰ ਸਸਤੀਆਂ ਬਣ ਜਾਂਦੀਆਂ ਨੇਗੀਆਂ। ਤੇ ਵਾਸਤੇ
ਇਹ ਕਾਟਨ ਦੇ ਨੇ ਬੇਬੇ?
500-500 ਦੇ।
ਬਹੁਤ ਵਧੀਆ ਕੱਪੜਾ।
ਇਹ ਵੀ ਹੰਡਣ ਵਾਲਾ ਕੱਪੜਾ। ਇਹਦੇ ਤੇ ਇਹਦੇ ਕੱਪੜੇ ਦਾ ਫਰਕ ਆ ਫਿਰ। ਆਹ ਹੈ ਵੀ 700 ਦਾ ਗਾ।
ਉਹ 700 ਦਾ।
ਇਹ 700-700 ਦੇ ਨੇ, ਆਹ 500-500 ਦੇ ਨੇ। ਫਿਰ ਜਿਹੜੇ 200 ਵੱਧ ਆ, ਉਹ ਜਿਹਾ 200 ਦਾ ਕੱਪੜੇ ਦਾ ਫਰਕ ਹੈਗਾ। ਆਹ ਚੁੰਨੀਆਂ ਨੇ ਸੂਤੀ, ਵਿੱਚ ਹੀ ਪ੍ਰਿੰਟ ਵਾਲੀਆਂ ਨੇ, ਵਿੱਚ ਹੀ ਲਾਈਨ ਵਾਲੀਆਂ ਨੇ।
ਵਿੱਚ ਹੀ ਕੁੜੀਆਂ ਵਾਲੀਆਂ ਨੇ,
ਵਿੱਚ ਹੀ ਕੁੜੀਆਂ। ਲੋ ਜੀ, ਆਪਾਂ ਸਿਉਣੇ ਝੋਲੇ। ਖੇਤ ਜਾਣ ਵਾਸਤੇ ਕਿ ਝੋਲੇ ਨਹੀਂ। ਮੈਂ ਬਣਾ ਦਾਂ। ਪੱਟ ਲਏ, ਪੱਟ ਲਏ ਆਪਾਂ ਚਾਰ ਝੋਲੇ।
ਬਸ ਬਈ, ਹੁਣ ਥੱਕ
ਇੱਕ ਵਾਰੀ ਨਾ। ਪਰ ਆ ਇਹਦਾ ਇਹ ਚ ਕੀ ਆ? ਇਹ ਚ ਧਾਗੇ ਨਹੀਂ ਨਾ, ਤਾਂ ਹਨੇਰਾ ਪੈਂਦਾ। ਕੇਰਾਂ ਧਾਗਾ ਪਏਗਾ। ਚੱਲ ਪ੍ਰਭਜੋਤ ਕਰਦੀ ਹੈਗੀ ਚੌੜ ਵਾਲੀ ਜੀ, ਲੱਗ ਗਿਆ ਇਹਨਾਂ ਨਾਲ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ। ਟਾਈਮ ਵੱਜ ਗਏ 4, ਆਪਾਂ 5 ਵਜੇ ਨੂੰ ਝੋਲੇ ਸਿਉਣੇ। ਪਾਤਸ਼ਾਹ। ਪ੍ਰਭਜੋਤ, ਚੌੜ ਨਾ ਕਰ ਭਾਈ। ਪ੍ਰਭਜੋਤ ਕੌਰ। ਆਪਾਂ ਝੋਲੇ ਸਿਉਂ ਕੇ।
ਦੇਖੀ, ਦੇਖੀ।
ਕੁਛ ਛੋਟੇ ਸਿਉਣੇ ਨੇ, ਕੁਛ ਵੱਡੇ ਸਿਉਣੇ ਨੇ, ਕੁਛ ਗੋਲ ਕਰਨੇ ਨੇ, ਕੁਛ ਚੌਰਸ ਕਰਨੇ। ਸਿਉਣਾ ਦਬ ਦਬ ਕੇ ਜੇ ਕਰ ਦਾਂਗੇ।
ਤੂ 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 ਤੇ ਮਾਤੇ ਖਾ ਕੇ ਤੂ ਤੇ ਮਾਤੇ
ਬਖਾ ਸੋਹਣਾ ਚੱਲਦਾ, ਮਸ਼ੀਨ ਸੋਹਣੀ ਚੱਲਦੀ ਆ ਉਹਨਾਂ ਦੀ। ਖੰਡ ਘਿਓ ਖਾ ਕੇ
ਤੂ ਤੇ ਤੇ
ਝੂਟੇ ਮਾਟੇ। ਪ੍ਰਭਜੋਤ ਦਾ ਜੀ ਲੱਗ ਗਿਆ।
ਖਾ ਕੇ।
ਪ੍ਰਭਜੋਤ ਸਾਡੇ ਨਾਲ ਜਾਏਗੀ ਦਿਆਲਗੜ੍ਹ ਰਾਵਣ ਦੀਦੀ ਕੋਲ ਜਾਏਗੀ? ਸਾਡੇ ਨਾਲ ਵਗ ਜੀ, ਠੀਕ ਆ?
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13,
ਤੂੰ ਤਾਂ ਬਾਵਾ ਖਾਸੀ ਐ,
19,
13 19।
ਤੂੰ ਤਾਂ ਬਾਵਾ ਖਾਸੀ ਹੈਗੀ, ਤੂੰ ਤਾਂ ਖਾਸਾ ਕੁਛ ਜਾਣਦੀ।
13, ਅਠਾਈ। ਇੱਕ, ਦੋ, ਤਿੰਨ, ਚਾਰ।
ਨਹੀਂ, ਤੈਨੂੰ ਬੋਲੀ ਨਹੀਂ ਆਉਂਦੀ ਕੋਈ? ਆਉਂਦੀ ਨਹੀਂ ਕੋਈ?
ਪੋਇਮ ਆਉਂਦੀ ਕੋਈ ਪੋਇਮ?
ਆਉਂਦੀ ਉਹ ਕੋਈ ਆਉਂਦੀ ਨਹੀਂ ਕੋਈ ਵੀ?
ਮੈਨੂੰ ਬੋਲੀ ਆਉਂਦੀ ਹੈ।
ਬੋਲੀ ਕਿਹੜੀ ਆਉਂਦੀ ਹੈ?
ਮੈਨੂੰ ਤੋਤੇ ਨਾਲ।
ਤੋਤੇ ਵਾਲੀ ਸੁਣਾ ਫਿਰ।
ਕੰਚ ਦੇ ਗਿਲਾਸ ਵਿੱਚ ਮਿੱਠੂ ਤੋਤਾ ਬੋਲਦਾ, ਮੈਂ ਨੀ ਅੰਮੇ ਦੀਦੀ ਹੋਣਾ।
ਹਾਂ,
ਬਾਈ ਬਾਲਾ ਬੋਲਦਾ।
ਬਾਈ ਬਾਹਲਾ ਬੋਲਦਾ। ਮੈਂ ਨਹੀਂ ਕਹਿੰਦੀ ਅਮਨ ਦੀਦੀ ਕੋਲ ਜਾਣਾ, ਤਰਸੇਮ ਬਾਈ ਬਾਹਲਾ ਬੋਲਦਾ ਹੈ।
ਹਾਂ। ਮੈਂ ਹੋਰ ਵੀ ਆਉਂਦਾ ਮੈਨੂੰ।
ਹਾਂ, ਹੋਰ ਕਿਹੜੀ ਆਉਂਦੀ ਹੈ ਸੁਣਾ।
ਹੋਰ ਮੈਨੂੰ ਆਉਂਦੀ ਆ ਹਰੀ।
ਹਾਂ, ਹੋਰ ਕਿਹੜੀ ਆਉਂਦੀ ਹੈ?
ਹੋਰ ਮੈਨੂੰ ਆਉਂਦੀ ਆ
ਹੋਰ ਕਿਹੜੀ ਆਉਂਦੀ ਹੈ?
ਇੱਕ ਵੀ ਆਉਂਦੀ ਆ, ਪਰ ਮੈਨੂੰ ਗਾਣੇ ਆਉਂਦੇ ਆ ਸਾਰੇ।
ਸਾਰੇ ਗਾਣੇ? ਕਿਹੜੇ ਗਾਣੇ ਆ?
ਇੱਕ ਮੈਨੂੰ ਆਉਂਦਾ ਗਾ।
ਸਿੱਧੂ ਮੂਸੇ ਵਾਲਾ ਹੈ ਆਉਂਦਾ? ਹੋਰ ਕਿਹੜਾ
ਹੋਰ ਮੈਨੂੰ ਆਉਂਦਾ ਗਾ ਭਾਈ ਦੂਜਾ।
ਕਿਹੜਾ ਗਾਣਾ ਆਉਂਦਾ ਹੈ?
ਮੈਨੂੰ ਭਾਈ ਕਿਹੜਾ ਆਉਂਦਾ ਸੀਗਾ?
ਹੁਣ ਯਾਦ ਕਰਕੇ ਦੱਸੂ ਕਿਹੜਾ ਗਾਣਾ ਆਉਂਦਾ। ਕਿਹੜਾ ਗਾਣਾ ਆਉਂਦਾ? ਪਤਾ ਨਹੀਂ ਕਿਹੜਾ ਗਾਣਾ ਆਉਂਦਾ। ਆਏ ਬਾਹਾਂ ਮਾਰ ਕੇ ਯਾਦ ਕਰਦੀ ਹੈ? ਬਾਹਾਂ ਮਾਰ ਕੇ ਵੀ ਯਾਦ ਕਰਦੇ ਹੁੰਦੇ ਨੇ ਗਾਣੇ ਹੈ?
ਆ ਤੀ ਆ।
ਕੀ ਲੱਭਦੀ?
ਕੀ ਕੱਢੀ ਜਾਂਦੀ ਐ? ਬੋਲ ਨਾ ਪੁੱਤ, ਹਵਾ ਨਿਕਲੀ ਜਾਂਦੀ ਐ। ਸੁਖਮਨ, ਫਿਰਕੀ ਭਰਾਈ।
ਭਰਾਉਣੀ ਆ।
ਬਚਪਨ 'ਚ ਨਾ ਆਹ ਫਿਰਕੀ ਭਰਾਉਣ ਵਾਸਤੇ ਲੜਾਈ ਹੁੰਦੀ ਸੀ, ਮੰਮੀ ਨਾਲ ਮੈਂ ਫਿਰਕੀ ਭਰਾਊਂ, ਮੰਮੀ ਨਾਲ ਮੈਂ ਫਿਰਕੀ ਭਰਾਊਂ। ਕਿਹੜੇ ਕਿਹੜੇ ਭੈਣਾਂ ਵੀਰ ਲੜਦੇ ਹੁੰਦੇ ਸੀ ਐ ਫਿਰਕੀ ਭਰਾਉਣ ਪਿੱਛੇ। ਬਾਪ ਜੀ ਦੇ ਲਗਾ ਹਲਿਆ ਚ ਲਿਆ ਐਂ ਉਹ ਕਰ ਹਲਿਆ ਨੀ ਤੇਰੀ ਫਿਰਕੀ ਭਰਨ ਵਾਲੀ ਉਹ ਟੁੱਟੀ ਪਈ ਹੈ, ਲਾਹੀ ਸੀ। ਆਵਣ ਸਬਜ਼ੀ ਬਣਾਉਣ ਵਿੱਚ ਹੀ ਹੁੰਦੀਆਂ ਨੇ। ਚੱਲ ਚੱਲ ਕੋਈ ਨੇੜਿਓਂ ਫੜ ਕਾ, ਨੇੜਿਓਂ ਫੜ। ਤੁਹਾਨੂੰ ਤਾਂ ਫਿਰਕੀ ਨਹੀਂ ਭਰਾਉਣੀ ਆਉਂਦੀ, ਫਿਰਕੀ ਨਾਲ ਵੱਟ ਤਾਂ ਕੀ ਕੱਢ ਦਿੰਦੇ।
ਆਪਾਂ ਕਿਹੜਾ ਕਦੇ ਘਰੇ ਗੁੱਸੇ ਆਏ ਆ ਵੀ ਸਾਨੂੰ ਫਿਰਕੀ ਭਰਾਇਓ।
ਜੋ ਮੇਰੇ ਤਾਂ ਮਸ਼ੀਨ ਤੋਂ ਦੂਜੀ ਆਏ। ਫਿਰਕੀ ਲਾਹੀ ਹੋਈ ਆਵਣ ਆਇਆ, ਫਿਰਕੀ ਭਰਨ ਵਾਲੀ ਇਹਦੀ ਹਨਾ।
ਹਾਂ, ਹੈ ਪਈ ਵੀ ਭਾਬੀ ਫਿਰਕੀ। ਅੰਬ ਇੱਥੇ ਇੱਧਰ ਪਿਆ, ਆਹ
ਅੰਬ ਮੈਂ ਉਧਰ ਧਰਾਈ ਤੇ ਰਸੋਈ ਚ।
ਪਪੀਤਾ ਪਿਆ ਹੈਗਾ, ਕਹਿੰਦੀ ਨੀਤੂ ਨੇ ਆਪ ਤਾਂ ਹਣ ਸੋਹਣਾ ਅੰਬ ਖਾ ਲਿਆ, ਮੈਨੂੰ ਸਰਿਆ ਗਿਆ।
ਕਹਿੰਦੀ ਐਂ ਕਰਦੀਆਂ ਨੇ। ਪਪੀਤੇ ਨੂੰ ਕਹਿੰਦੀ ਆ ਸੋਹਣਾ ਅੰਬ। ਲੈ। ਹਲਿਆ ਆ ਜਾ ਲੈ ਪੁੱਤ। ਲੋ ਜੀ, ਆਪਾਂ ਬਾਹਰਲੇ ਘਰੇ ਆ ਗਏ ਤੇ ਸਰਦਾਰ ਜੀ ਨੂੰ ਫੋਨ ਲਾਇਆ ਸੀ, ਮੈਂ ਕਿਹਾ ਧਾਰ ਕੱਢ ਜਾਣਾ, ਰਾਤ ਅਸੀਂ ਚੋ ਆਏ ਸੀ। ਤੜਕੇ ਸਰਦਾਰ ਜੀ ਨੇ ਫੋਨ ਕਰਤਾ, ਕਹਿੰਦੇ ਮੈਂ ਚੋ ਲਿਆ, ਪਤਾ ਨੀ ਚੋ ਲਈ ਧਾਰ, ਪਤਾ ਨਹੀਂ ਕਿਵੇਂ ਚੋਈ ਹੋਊ। ਐ ਤਾਂ ਮੈਨੂੰ ਵੀ ਨੀਂਦ ਜੀ ਚੜੀ ਪਈ ਤੀ, ਮੈਂ ਵੀ ਪਈ ਸੀ ਉਦੋਂ ਜਦੋਂ ਫੋਨ ਕੀਤਾ, ਕਹਿੰਦੇ ਆਇਓ ਨਾ, ਧਾਰ ਚੋ ਲਈ ਅਸੀਂ ਨੇ। ਤੇ ਜੋਤ ਵੀ ਉਰੋਂ ਪਿਆ ਸੀ, ਮੈਂ ਵੀ ਆਈ ਪਿਆ ਸੀ, ਕਹਿੰਦੇ ਤੁਰੇ ਨਹੀਂ ਜੇ ਆਇਓ ਨਾ, ਧਾਰ ਚੋ ਲਈ। ਹੁਣ ਜੋਤ ਨੇ ਲਾਇਆ ਸੀ ਫੋਨ ਆਵੇ ਫੁੱਫੜ ਜੀ ਨੂੰ ਤੇ ਪਰ ਚੱਕਿਆ ਨਹੀਂ ਹੈਗਾ। ਜੋਤ, ਹੁਣ ਕੱਖ ਸਿੱਟ ਕੇ ਫੇਰ ਲਾਈਂ। ਤੇ ਫੁੱਫੜ ਨੂੰ ਪੁੱਛ ਲਈ ਫਿਰ ਧਾਰ ਚੋ ਆਵਾਂਗੇ ਜੇ ਨਾ ਮਿਲੀ।
ਆਪਾਂ ਚੱਲਾਂਗੇ।
ਹੈਂ? ਆਪਾਂ ਚੱਲਾਂਗੇ। ਆਪਾਂ ਵਾਸਤੇ ਜਾਵਾਂਗੇ। ਸੁਖਮਨ ਕਹਿੰਦੇ ਆਪਾਂ ਚੱਲਾਂਗੇ। ਕੱਲ ਅਸੀਂ ਧਾਰ ਚੋਣ ਗਏ ਸੀ, ਉਹ ਮੀਂਹ ਪੈਂਦਾ ਆਈ ਸੀ ਮੌਸਮ, ਇਹੋ ਜਿਹੇ ਵੇਲੇ ਨਾ ਸੁਹਾਵਣਾ ਮੌਸਮ ਹੋ ਜਾਂਦਾ ਗਾ। ਕਿਉਂਕਿ ਬੱਦਲਵਾਈ ਹੋ ਜਾਂਦੀ ਆ, ਹਵਾ ਚੱਲ ਪੈਂਦੀ ਹੈ ਤੇ ਨਹੀਂ ਬਹੁਤ ਮੀਂਹ ਆਹ ਗਰਮੀ ਸੀ ਦਿਨੇ। ਅੱਜ ਅਸੀਂ ਵਗ ਗਏ ਸੀ ਬਾਜ਼ਾਰ ਤੇ ਮਸਾਂ ਆ ਕੇ ਡਿੱਗਿਆ ਘਰੇ ਸਿਖਰ ਦੁਪਹਿਰੇ ਹਨਾ। ਤੇ ਅੱਜ ਬਾਜ਼ਾਰ ਮਹਿੰਗਾ ਕਰਕੇ ਆਇਆਂਗੇ ਹਨਾ। ਤੇ ਹੁਣ ਜੋਤ ਨੂੰ ਤਰਸੇਮ ਨੇ ਫੋਨ ਕੀਤਾ, ਕਹਿੰਦਾ ਚਲੋ ਮੈਸਾਂ ਨੂੰ ਕੱਖ ਪਾ ਦਿਓ। ਜੋਤ, ਜਿਹੜਾ ਉਹ ਕੱਖ ਪੈਣਾ ਉਹ 'ਚ ਹੀ ਰਲਾ ਲਾਂਗਾ ਹਰਾ। ਖੁਰਲੀ 'ਚ ਜਿਹੜੇ ਸਾਈਡਾਂ ਤੇ ਕੱਖ ਪੈਣਾ ਉਹ 'ਚ ਹੀ ਰਲਾ ਲਾਂਗਾ।
ਅੱਛਾ। ਜੋਤ ਪਾਉਣਾ ਕੱਖ ਨੇ, ਪਾਣੀ ਪਿਆਉਣਾ ਨੇ, ਗੋਹਾ ਮਗਰ ਹਟਾਊ ਵਿਚਾਰਾ। ਜੋਤ ਦੀ ਡਿਊਟੀ ਹੁਣ ਮੱਝਾਂ ਤੇ ਆ ਗਈ। ਤੇ ਤਰਸੇਮ ਦੀ ਜੀਰੀ ਤਾਂ ਚੱਲ ਪਈ, ਬਹੁਤ ਸੋਹਣੀ ਹਰੇ ਬਾਈ ਮਾਰਨ ਲੱਗ ਗਈ ਆਪਣੀ, ਹਜੇ ਮਗਰੋਂ ਲਾਈ ਆ। ਇਹ ਪਹਿਲਾਂ ਲੱਗੀ ਹੋਈ ਹੈ ਜੀ। ਚਾਰ ਇਹਨਾਂ ਦਾ ਕਿੱਦੇ ਦਾ ਮੁੱਕਿਆ ਗਾ ਸਾਰਾ ਤੋਂ। ਇੱਥੋਂ ਹੀ ਸਿੱਟਦੇ ਹੋ ਗੋਹਾ ਹੈ ਤਾਹਾਂ ਦੀ। ਹਾਂ, ਜੀਰੀ ਹਰੇ ਬਾਈ ਮਾਰਨ ਲੱਗ ਗਈ ਜੋਤ। ਹਾਂ, ਬੂਝਾ ਬਦਲਣ ਲੱਗ ਗਿਆ ਹੁਣ, ਵਧੀਆ ਬੂਝਾ ਮਾਰੇ। ਪਹਿਲੇ ਬੂਟੇ ਤੇ ਵੀ ਲੱਗੇ ਹੋਣਗੇ ਅਮਰੂਦ। ਹਾਂ ਜੋਤ, ਇੱਕ ਮਿੰਟ, ਸੁਣਦਾ ਕਿਹੜਾ ਭੂਆ ਨੂੰ ਹੈਗਾ।
ਉਹਨੇ ਆਖਿਆ ਵੀ ਇੱਕ ਮਿੰਟ ਦੱਸ, ਉਹਨੇ ਕੁਛ ਨਹੀਂ ਦੱਸਿਆ।
ਆਹੋ, ਵੀ ਨੇੜੇ ਹੋ ਕੇ ਦੱਸੂਗਾ। ਸੋਹਣੀ ਸੋਹਣੀ ਹਵਾ ਚੱਲਦੀ ਐ ਇੱਥੇ ਤਾਂ, ਆਰਾਮ ਦਾ ਇੱਕ ਆਰਾਮ ਆਉਂਦਾ। ਹਲੇ ਕਿਸੇ ਦੇ ਨਾਲ ਜਾਣਾ, ਮੁੰਡੇ ਨਾਲ ਇਹਨੇ ਕੋਈ ਕੰਮ ਧੰਦੇ। ਭੱਜ ਭੱਜ ਕੱਖ ਸਿੱਟਦਾ। ਪਾਣੀ ਤਾਂ ਪਿਆ ਦੇ ਇਹਨਾਂ ਨੂੰ। ਕੱਖ ਪਹਿਲਾਂ ਸਿੱਟ ਤੇ। ਨਹੀਂ, ਨੰਗੇ ਪੈਰ ਤੇ ਮੱਚਦਾ ਨੀ ਤੱਤੀ ਧਰਤੀ ਤੇ। ਚੁੰਗਣੀ ਮਾਂ ਦੀ ਧੀ ਦੇ ਹੱਥ 'ਚ, ਚੁੰਗਣੀ ਹੱਥ 'ਚ ਰਹਿੰਦੀ ਐ। ਸਾਰੇ ਦਿਨ ਤੈਨੂੰ ਭੁੱਖ ਲੱਗੀ ਰਹਿੰਦੀ ਆ, ਹੈ ਨੀ ਪ੍ਰਭਜੋਤ? ਭੁੱਖ ਸਾਰਾ ਦਿਨ ਹੀ ਲੱਗੀ ਜਾਂਦੀ ਐ। ਹਾਂ ਹਾਂ, ਹੁਣ ਦੱਸ ਐ ਕਹੀ ਤੀ, ਮੈਂ ਕਿਹਾ ਅਮਰੂਦ ਤੇ ਅਮਰੂਦ ਪਹਿਲੇ ਤੇ ਲੱਗੇ ਨੇ ਕਿ ਲੱਗੇ ਨੀ?
ਉਹ ਤੇ?
ਹਾਂ।
ਉਹ ਤੇ ਆਹ ਰੁੱਤ ਚ ਨਹੀਂ ਲੱਗਦੇ, ਉਹ ਤੇ ਹੋਰ ਰੁੱਤ ਚ ਲੱਗਦੇ ਨੇ।
ਹਾਂ। ਆਹ ਬੂਟੇ ਤੇ ਬਾਹਲੇ ਲੱਗੇ ਨੇ, ਬਾਹਲੇ ਅਮਰੂਦ।
ਇਹ ਤੈਨੂੰ ਯਾਦ ਆ ਜਦੋਂ ਬਾਹਲਾ ਬਾਜਰਾ ਜਿਹਾ ਸੀ, ਆਪਾਂ ਇਹਦੇ ਵਿੱਚ ਵੀ ਗਏ ਸੀ?
ਹਾਂ, ਮੈਨੂੰ ਯਾਦ ਆ।
ਇਹਦਾ ਪਹਿਲੇ ਸਾਲ ਹੀ ਦੇਣ ਲੱਗ ਗਿਆ ਸੀ।
ਖੇਲ ਵਾਲੇ ਥਾਂ ਮੈਂ ਬਾਜਰਾ ਹੁੰਦਾ ਸੀ, ਇੱਥੇ ਆਪਾਂ ਬਾਜਰੇ ਅਮਰੂਦ ਭਾਲੇ ਸੀਗੇ।
ਬਾਹਲਾ ਵੱਡਾ ਵੱਡਾ ਬਾਜਰਾ।
ਇੱਥੇ ਇੱਕ ਹੋਰ ਬੂਟੇ ਤੇ ਉਹ ਖੇਲ ਚ ਆ ਗਏ ਹਨਾ, ਇੱਕ ਦੋ ਬੂਟੇ।
ਪੱਟੇ ਗਏ, ਪੰਜ ਸੱਤ ਅੱਠ ਬੂਟੇ ਪੱਟੇ।
ਜਾਮਣ ਵੀ ਕਿਤੇ ਆਪਣੇ।
ਸਾਰੇ ਪੱਟੇ ਗਏ। ਆਹ ਦੇ ਉਰੇ ਆਇਆ ਹਵਾ ਚੱਲਦੀ।
ਹਵਾ ਚੱਲਦੀ ਐ, ਹਵਾ ਠੰਡੀ ਠੰਡੀ, ਪਾਣੀ ਚ ਹਵਾ ਆਉਂਦੀ ਐ।
ਆਹ ਉਹਦੇ ਫੁੱਫੜ ਆਇਆ ਵੈਸੇ ਬਈ, ਇੱਧਰ ਸਿੱਟੀ ਅਸੀਂ।
ਕਿੱਦੇ ਆਏ ਤੇ ਫੁੱਫੜ?
ਬੀ ਲੈਣ ਆਇਆ ਵੈਸੇ ਉੱਦੇ।
ਜੀਰੀ ਦਾ। ਵਿਚਾਰੀ ਇਹ ਬੇਰੀ ਤੇ ਸਾਡੀਆਂ ਬਾਹਲੀਆਂ ਯਾਦਾਂ ਜੁੜੀਆਂ ਹੋਈਆਂ ਤੀਆਂ ਕਿ ਬੇਰੀ ਤੇ ਚੜ੍ਹ ਕੇ ਬੇਰ ਤੋੜਦੇ ਪੇਂਡੂ। ਤੇਰੀ ਗੁਰਮੀਤ ਭੂਆ ਚੜ੍ਹ ਜਾਣੀ ਜਮਾਂ ਸਿਖਰ ਟੀਸੀ ਤੇ ਚੜ੍ਹ ਜਾਣੀ।
ਅੱਛਾ।
ਟਾਹਣੀ ਟਾਹਣੀ ਫਿਰ ਜਾਣੀ ਮਾਂ ਦੀ ਧੀ ਉਹ। ਦੇਖੀ ਫਿਰ ਕਹਿਣੀ, "ਹਾਏ ਇੱਥੇ ਕੰਡਾ ਵੱਜਿਆ, ਹਾਏ ਇੱਥੇ ਕੰਡਾ ਵੱਜਿਆ।" ਕੰਡੇ ਬਾਹਲੇ ਵੱਜਦੇ, ਕੰਡਿਆਂ ਵਾਲੀ ਬੇਰੀ ਤੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਮਿਲਾਂਗੇ ਕੱਲ੍ਹ ਨੂੰ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦੋ ਦਿਨ ਆਪਾਂ ਬੇਫਿਕਰੇ ਹੋ ਕੇ ਹਨਾ, ਕੰਮਾਂ ਤੋਂ ਦੋ ਦਿਨ ਲੱਗ ਗਏ ਨੇਗੇ। ਕੱਲ੍ਹ ਦਾ ਸਾਰਾ ਦਿਨ ਲਾਤਾ, ਅੱਜ ਦਾ ਲਾਤਾ। ਦੇਖਾਂਗੇ ਕੱਲ੍ਹ ਨੂੰ ਇਹੋ ਜਿਹੇ ਵੇਲੇ ਜਾਵਾਂਗੇ ਹਨਾ।
ਪਰਸੋਂ ਨੂੰ ਵਗ ਜੀਂ ਭੂਆ।
ਹਾਂ ਬਈ, ਕੱਲ੍ਹ ਨੂੰ ਚੱਲੀਏ।
ਆ ਕਹਿੰਦੀ ਇਹ ਤਾਂ ਅੱਜ ਹੀ ਕਹਿੰਦੀਆਂ ਤੀਆਂ, ਕਹਿੰਦੀ ਅੱਜ ਹੀ ਵਕਤ ਚੱਲਦੇ। ਮੈਂ ਕੱਲ ਨੂੰ ਬੱਸ ਚੱਲਾਂਗੇ, ਚੱਲ ਕੱਲ ਨੂੰ ਚੱਲਾਂਗੇ ਆਪਾਂ ਆਪਣੇ ਪਿੰਡ ਤੇ ਮਿਲਾਂਗੇ ਕੱਲ ਨੂੰ ਬਲੌਗ ਨਾਲ ਕਿਸੇ ਨਾਲ ਨਵੇਂ ਨਾਲ। ਅੱਜ ਦੀ ਬਲੌਗ 'ਚ ਇੰਨਾ ਹੀ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਵੀਰ ਭੈਣਾਂ ਹਨਾ ਅਨਸਬਸਕ੍ਰਾਈਬਰ, ਬਿਨ ਸਬਸਕ੍ਰਾਈਬ ਕਰੇ ਦੇਖਦੇ ਨੇ ਚੈਨਲ ਨੂੰ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।